ਬਈ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਤੇ ਤੁਹਾਨੂੰ ਵਿਖਾਵਾਂਗੇ ਆਪਾਂ ਰੇਵੀ ਚਾਲਾਂ। ਤੇ ਕੱਲ ਨੂੰ ਹੈਗਾ ਬਈ ਲਾਸਟ, ਅੱਜ ਤਰੀਕ ਹੈਗੀ ਆ ਅਠਾਰਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਦਾ।
ਬਾਈ ਸਾਹਿਬ ਆ ਪਰਚੀ ਨਰੇਸ਼ ਜੀ, ਨਰੇਸ਼ ਜੀ ਨੂੰ ਨੇੜੇ ਆ ਜਾ। ਨਰੇਸ਼ ਜੀ,
ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਸਾਹਿਬ ਘੋੜੀਆਂ ਦਾ ਤੀਜਾ ਮੇਲਾ।
ਨਰੇਸ਼ ਜੀ,
ਤੇ ਕੱਲ ਨੂੰ ਹੋਣਗੀਆਂ ਬਈ ਛਪੱਟਾ ਦੌੜਾਂ ਉੱਨੀ ਤਰੀਕ।
ਚਲੋ।
ਲਾ ਦੀ ਨਜ਼ਰ ਆ
ਬ੍ਰੇਕ ਐਵੇਂ ਹੁੰਦੇ ਨਾ, ਨਜ਼ਰ ਨਜ਼ਰ ਬਾਈ ਵੱਡੇ ਵੱਡੇ ਮਹਿਲ ਢਾ ਦਿੰਦੀ ਆ।
ਆ ਲਾ ਨਜ਼ਰ ਪੱਥਰ ਮਾਰ ਦਿੰਦੀ ਆ।
ਰਸਤਾ ਕਲੀਅਰ ਕਰ ਦਿਓ ਵੀਰ ਮੇਰੇ, ਜਾਨਵਰ ਦੇਖੋ ਖਰਾਬੀ ਕਰਦੇ ਨੇ।
ਬਾਈ ਨੇ ਲਾ ਦਿੱਤੀ ਸੀ ਨਜ਼ਰ ਤੇ ਕਰਤਾ ਫਾਉਲ ਪਹਿਲਾ ਘੋੜੀ ਨੇ।
ਕਿਉਂ ਯਾਰ, ਲੋਕ ਬੜੀ ਦੂਰੋਂ ਦੂਰੋਂ ਚੱਲ ਕੇ ਆਏ ਨੇ, ਆਪਾਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ।
ਆ ਮਾਣੀ ਸਮਝਾਉਣਾ।
ਮਿੱਤਰੋ, ਇਹਨਾਂ ਦਾ ਜੀ ਜਾਨ ਲੱਗਿਆ ਪਿਆ ਗਾ ਜਾਨਵਰਾਂ ਦੇ ਉੱਤੇ। ਜੇ ਤੁਹਾਡੀ ਗਲਤੀ ਨਾਲ ਤੁਹਾਡੇ ਕਿਸੇ ਜਾਨਵਰ ਦਾ ਇਹਨਾਂ ਨੂੰ ਨੁਕਸਾਨ ਹੁੰਦਾ ਤਾਂ ਫਿਰ ਤੁਹਾਡੀ ਬਹੁਤ ਵੱਡੀ ਗਲਤੀ ਹੈ ਮਿੱਤਰੋ। ਤੁਸੀਂ ਨਜ਼ਾਰਾ ਲੈਣ ਆਏ ਹੋ, ਮੇਲਾ ਵੇਖਣ ਆਏ ਤਾਂ ਮੇਲੇ ਸਾਈਡ ਤੇ ਖੜ ਕੇ ਦੇਖੋ, ਵਿੱਚ ਨਾ ਤੁਰ ਫਿਰ ਕੇ ਮੇਲਾ ਦੇਖ, ਅਸੀਂ ਤਾਂ ਤੋਂ ਕੀ ਲੈਣਾ, ਰੇਖ ਚ ਗੱਡ ਦੀ ਮੇਖ ਤੇ ਤੁਰ ਫਿਰ ਕੇ ਮੇਲਾ ਦੇਖ।
ਇੱਧਰ ਕੰਧਾਂ 'ਚ ਵੜਦੀ ਫਿਰਦੀ ਆ ਤੇ ਫਾਉਲ ਆ ਬਈ ਘੋੜੀ ਬਾਹਰ
ਮਿੱਤਰੋ, ਤੁਰ ਫਿਰ ਕੇ ਮੇਲਾ ਵੇਖੋ ਮਿੱਤਰੋ।
ਬਾਹਰ ਹੀ ਕੱਢ ਲਏ ਬਾਈ ਨੇ ਉਧਰਲੇ ਸਿਰੇ ਤੋਂ ਹੀ,
ਮੈਂ ਵੀ ਅਗਲਾ ਤਿਆਰੀ ਕਰੂ ਤਿਆਰੀ, ਉਹਦਾ ਵੀ ਕੈਂਸਲ ਕਰ ਦਿੱਤਾ, ਪਰਲੇ ਪਾਸੇ ਹੀ ਬਾਹਰ ਬਹਿ ਕੇ ਨਿਕਲ ਗਿਆ।
ਉਧਰਲੇ ਸਿਰੇ ਤੋਂ ਬਾਹਰ ਕੱਢ ਲਈ।
ਹਾਂ ਹਾਂ ਆਹ ਨਰੇਸ਼ ਜੀ ਨਾਲ ਮੰਨੂ ਵੀ ਭੱਜ ਗਿਆ ਤੇ ਹੁਣ ਖਲਕਾ ਕਿਹੜੇ ਵਾ ਬਲਕਰਨ ਬੁਰਜ ਮਹਾਰ। ਬਸ ਦੋ ਚਾਰ ਰਹਿ ਗਏ ਮਿੱਤਰੋ, ਇੱਕ ਦੋ ਹੀ ਦੌੜ ਬਾਕੀ ਨੇ। ਆਪਾਂ ਮੇਲੇ ਟਾਈਮ ਦੇ ਨਾਲ ਭਜਾ ਦਿੱਤਾ ਤੇ ਤੁਹਾਡੇ ਸਾਰੇ ਹੀ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿੰਨੇ ਵੀ ਤੁਸੀਂ ਪਿਛਲੇ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਰੇਵੀਆਂ ਤੇ ਇੱਕ ਇੱਕ ਤੁਹਾਡਾ ਚੰਗਾ ਕਰਨਾ ਸਾਡੇ ਸਰਵਿਸ ਤੇ ਅਸੀਂ ਜੀ ਕਹਿੰਦੇ, ਧੰਨਵਾਦ ਤੁਹਾਡਾ।
ਬਈ ਆਹ ਜਾਨਵਰ ਨਾ ਪਿਛਲੀ ਵਾਰ ਛਪੱਟਾ ਦੌੜਾਂ ਚੋਂ ਬਾਹਰ ਹੋ ਗਿਆ ਸੀ ਤੇ ਐਤਕੀ ਵੇਖਦੇ ਆ ਇਹ ਕੀ ਬਣਦਾ।
ਲਓ ਜੀ, ਤਿਆਰੀ ਹੈ ਜੀ, ਚਲੋ।
ਪਿਛਲੀ ਵਾਰ ਇਹ ਛਪੱਟਾ ਦੌੜਾਂ ਚੋਂ ਬਾਹਰ ਹੋ ਗਿਆ ਸੀ ਤੇ ਐਤਕੀ ਦੇਖ ਰਹੇ ਕੀ ਬਣਦੀ ਵੀਰੇ।
ਇਹ ਬਲਕਰਨ ਬੁਰਜ ਮਹਾਰ ਚੰਬੀ ਕੋਲ। ਹਾਂ, ਮਗਰ ਇਹਦੀ ਪਰਚੀ ਦਾ ਫਿਰ ਕਿਹੜਾ ਵੀ ਲੈ ਕੇ ਲੰਘ ਗਿਆ? ਤੋਰਾ ਫਿਰ ਉਹਨੂੰ ਯਾਰ। ਬਾਈ, ਜਿਹਦਾ ਨਾਮ ਬੋਲਦੇ ਨਾ ਉਹੀ ਲੈ ਕੇ ਆਇਆ ਕਰੋ ਜਾਨਵਰ। ਸਾਤੋਂ ਕੋਈ ਇਹਦੇ ਫਿਰ ਲਿਖਣ ਚ ਮਿਸਟੇਕ ਹੋ ਜਾਣੀ ਹੈ, ਬਾਅਦ ਚ ਤੁਸੀਂ ਪਾਉਣਾ ਰੌਲਾ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ। ਜਿਹੜਾ ਨਾਮ ਲੈਂਦਾ ਉਹੀ ਜਾਨਵਰ ਲੈ ਕੇ ਆਇਆ ਕਰੋ। ਹੁਣ ਇਹਦਾ ਨਾਮ ਪਤਾ ਕਰੋ, ਕਿਹਦੀ ਗਈ ਹੈ ਘੋੜੀ, ਇਹ ਜਾਨਵਰ ਦਾ ਨਾਮ ਦੱਸੋ।
ਬਾਈ ਕਿਹਦਾ ਜਾਨਵਰ ਹੈ ਗਿਆ ਜਿਹੜਾ ਨਾਂ ਦੱਸ ਕੇ ਜਾਓ ਸਾਨੂੰ। ਜੇ ਕੋਈ ਨੰਬਰ ਕਰਕੇ ਪੋਜੀਸ਼ਨ ਕਰਕੇ ਤੁਸੀਂ ਬਾਅਦ ਚ ਰੌਲਾ ਪਾਉਣਾ, ਬਾਅਦ ਚ ਪਛਤਾਇਆ ਕੁਝ ਨਹੀਂ ਬਣਦਾ। ਜੇ ਪਹਿਲਾਂ ਭਾਈ ਨੂੰ ਉੱਤੇ ਕਹਿਣਾ ਆਵੇ ਤੈਨੂੰ ਦੱਸਣਾ ਪੈਣਾ ਇਹ ਕਿਹਦਾ ਜਾਨਵਰ ਹੈ। ਟਾਈਮ ਜ਼ਰੂਰ ਨੋਟ ਕਰਾਂਗੇ। ਨੰਬਰ ਤਾਂ ਅਠਾਈ ਚੱਲਦਾ ਵੀਰੇ, ਦੋ ਤਿੰਨ ਜਾਨਵਰ ਬਾਕੀ। ਇਹ ਮੇਲਾ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਅੱਜ ਸਪਾਟਾ ਦੌੜਾ ਮਿੱਤਰੋ, ਇੱਕੀ ਹਜ਼ਾਰ ਦੇ ਵੱਡੇ ਮਾਨ ਸਨਮਾਨ ਨੂੰ ਕੱਲ ਨੂੰ ਵੀ ਅੱਪ। ਹਾਂਜੀ ਬਾਈ ਜੀ, ਦੱਸਿਓ ਕਿੰਨੇ ਹੈ ਕਲੀਅਰ? ਇੱਕ ਇਕੱਤੀ ਜ਼ੀਰੋ ਨੌ।
ਇੱਕ ਮਿੰਟ ਇਕੱਤੀ ਸਕਿੰਟ ਪੁਆਇੰਟ ਨੌ।
ਬਾਈ ਇਹਦਾ ਨਾਮ ਦੱਸੋ ਕਿਹਦਾ ਆ? ਨਾ ਇੱਥੇ ਉੱਤੇ ਲਿਖ ਲੈ, ਉੱਤੇ ਲਿਖ ਇੱਕ ਇਕੱਤੀ ਜ਼ੀਰੋ ਨੌ। ਬਾਈ ਤੋਰੋ ਨਾ ਹਲੇ, ਹਲੇ ਨਾ ਤੋਰੋ। ਜ਼ੀਰੋ ਨੌ ਲੈ ਹੁਣ ਕਿਹੜਾ ਭੇਜਣਾ ਪਾਉਂਗਾ ਨੌ। ਬਾਈ ਦੋ ਰਹਿ ਗਏ, ਦੋ ਰਹਿ ਗਏ ਬਾਈ, ਜਿਹੜਾ ਦੋ ਰਹਿੰਦੇ ਆ।
ਦੋ ਜਾਨਵਰ ਰਹਿ ਗਏ ਬਾਕੀ।
ਮਨੂ ਸੇਖੋ, ਮੈਂ ਮਨੂ ਸੇਖੋ ਆ ਗਿਆ ਵੀਰ ਮੇਰੇ, ਮਨੂ ਸੇਖੋ ਤੇ ਮਨੂ ਸੇਖੋ। ਸ਼ਨੀ ਸਲਾਰ ਅਜੂਬਾ ਘੋੜਾ ਤੂੰ ਬਾਤ ਤਿਆਰੀ ਰੱਖ ਲਾਸਟ ਤੇ ਤੀਹ ਨੰਬਰ ਤੇ ਸ਼ਨੀ ਸਲਾਰ। ਬਾਈ ਰਸਤਾ ਕਲੀਅਰ ਕਰ ਦੋ ਯਾਰ, ਕੀ ਗੱਲ ਹੈ ਇਹ? ਉਹੀ ਤਰ੍ਹਾਂ ਦੀ ਦੌੜ ਘੋੜੀਆਂ ਭੱਜੀਆਂ ਤਾਂ ਸਾਨੂੰ ਬਾਈ ਬਾਈ ਘੋੜੇ ਬਾਹਰ ਕਰੋ ਯਾਰ, ਇਧਰੋਂ ਅਸੀਂ ਦੌੜ ਤੋਂ ਲੱਗੋ ਲੈ ਵੀ ਮੇਰਾ ਰਸਤਾ ਕਰੋ ਕਲੀਅਰ। ਉਹ ਵੀਰ ਮੇਰੇ, ਉਹ ਬਾਹਰ ਕਰੋ ਯਾਰ ਸੜਕ ਤੋਂ, ਉਧਰ ਸੜਕ ਕੇ ਘੋੜਾ ਖੜ ਜੂਗਾ ਜਾਨ ਤੋਂ। ਪਤਾ ਨਹੀਂ ਕਿਆ ਯਾਰ, ਕੋਈ ਅੰਗਰੇਜ਼ੀ ਨਹੀਂ ਬੋਲਦੇ ਇੱਥੇ, ਕੋਈ ਹੋਰ ਕੋਈ ਨਹੀਂ ਬੋਲਦਾ, ਕੋਈ ਫਾਰਸੀ ਨਹੀਂ ਬੋਲਦੇ, ਕੋਈ ਪੰਜਾਬੀ ਚ ਕਹੀ ਜਾਂਦੇ। ਸਾਡੀਆਂ ਤਾਂ ਗਰਾਰੀਆਂ ਘਸ ਗਈਆਂ ਤੜਕੇ ਦੀਆਂ, ਕਹਿੰਦੀਆਂ ਗਈਆਂ ਇਹ ਵੀ ਪਰੇ ਹੋ ਜਾਓ, ਪਰੇ ਹੋ ਜਾਓ, ਸਾਈਡ ਤੇ ਉਹਦਾ ਰਸਤਾ ਕਲੀਅਰ ਕਰ ਦਿਓ। ਪਰ ਪਤਾ ਨਹੀਂ ਕਿਆ ਦਿਮਾਗ ਲਈ ਫਿਰਦੇ ਨੇ ਇਹ।
ਦੇਖੋ ਬਈ ਇਕੱਠ ਵੇਖੋ, ਬਹੁਤ ਜ਼ਿਆਦਾ ਇਕੱਠ ਆ, ਜਿੰਨਾ ਵੀ ਕਹਿ ਲਓ ਕੁਝ ਕੁ ਜ਼ਿਆਦਾ ਇਕੱਠ ਆ।
ਇਹ ਤੁਹਾਨੂੰ ਮੇਲਾ ਹੱਸਣ ਖੇਡਣ ਲਈ ਤੇ ਸ਼ਾਂਤੀ ਦੇ ਬਚਣ ਲਈ ਲਿਆ ਐਂ ਸਰਕਾਰ ਦਾ ਬਣਾ ਲਿਆ।
ਇਹ ਮੇਲਾ ਤੀਜਾ ਮੇਲਾ ਸਟਾਰਟ ਆ ਪਿਆ ਇਹ ਤਲਵੰਡੀ ਸਾਬੋ ਦੀ ਧਰਤੀ ਤੇ, ਗੁਰੂਆਂ ਪੀਰਾਂ ਦੀ ਧਰਤੀ ਤੇ ਤੀਜਾ ਮੇਲਾ ਸਟਾਰਟ ਆ ਇਹ।
ਇੱਧਰ ਆ ਕੇ ਇੱਧਰ ਨੂੰ ਮੁੜ ਕੇ ਇੱਧਰ ਨੂੰ ਤੁਰ ਗਏ।
ਤੇ ਇਕੱਠ ਵੇਖੋ, ਚਾਰੇ ਪਾਸੇ ਬੰਦੇ ਹੀ ਬੰਦੇ, ਜਾਨਵਰ ਹੀ ਜਾਨਵਰ, ਬਹੁਤ ਜ਼ਿਆਦਾ ਇਕੱਠ ਘੋੜੀਆਂ ਦਾ ਇਹ ਤੀਜਾ ਮੇਲਾ
ਉਹ ਡਿਸਪਲਿਨ ਚ ਮੇਲਾ ਹੁੰਦਾ ਮਿੱਤਰੋ, ਇਹਨਾਂ ਨੂੰ ਕੋਈ ਰੂਲ ਹੁੰਦੇ ਨੇ। ਜੇ ਸਾਡੀ ਕਮੇਟੀ ਤੁਹਾਨੂੰ ਪਿਆਰ ਨਾਲ ਸਤਿਕਾਰ ਨਾਲ ਰੱਖਦੀ ਹੈ ਤਾਂ ਇਹਦਾ ਮਤਲਬ ਨਹੀਂ ਵੀ ਤੁਸੀਂ ਜਲਾਉਂਦੇ ਕਿ ਲੱਗੇ ਹੋ।
ਸਾਲ ਦੀ ਸਾਲ ਪੱਕਾ ਵੱਧ ਗਿਆ ਬਈ। ਆਹ ਇਸ ਸਾਲ ਮੇਲਾ ਹੋਇਆ ਕਰੂ। ਤੁਸੀਂ ਵੱਧ ਚੜ ਕੇ ਤੁਸੀਂ ਮੇਲੇ ਵਿੱਚ ਹਿੱਸਾ ਪਾਇਆ ਕਰੋ, ਵੱਧ ਤੋਂ ਵੱਧ ਆਇਆ ਕਰੋ ਮੇਲਾ ਵੇਖਣ ਵੀ, ਜਾਨਵਰ ਖਰੀਦਣ, ਜਾਨਵਰ ਵੇਚਣ ਵੀ।
ਜੇ ਤੁਹਾਡੇ ਨਾਲ ਲਿਹਾਜ਼ ਕਰਦੇ, ਸਤਿਕਾਰ ਕਰਦੇ, ਸਾਡਾ ਪਿਆਰ ਆ। ਤੁਸੀਂ ਵੀ ਪਿਆਰ ਨਾਲ ਸਾਥ ਦਿਆ ਕਰੋ, ਸਾਥ ਦਿਆ ਕਰੋ, ਤਾਂ ਨੂੰ ਅਸੀਂ ਵਧੀਆ ਮੇਲਾ ਕਰਾਈਏ।
ਤਾਂ ਕਿ ਨੈਕਸਟ ਟਾਈਮ ਅਸੀਂ ਚਾਂਸ ਕਰਾਂਗੇ ਅਸੀਂ ਬਾਹਰ ਕਰ ਦਾਂਗੇ, ਇਹਨਾਂ ਕੰਮ ਸਮਾਨ ਕਰਾਉਣਾ ਔਖਾ ਹੋ ਗਿਆ।
ਕੱਲ ਨੂੰ ਛਪੱਟਾ ਦੌੜਾਂ ਦਾ ਲਾਸਟ ਦਿਨ, ਕੱਲ ਪ੍ਰਦਰਸ਼ਨੀ ਦੌੜ ਪ੍ਰਦਰਸ਼ਨੀ ਹੋਈਆਂ ਸੀ ਤੇ ਅੱਜ ਰੇਵੀ ਚਾਲਾਂ ਨੇ।
ਦੋ ਚਾਰ ਬਾਂਸਰ ਵੀ ਪਰ ਰਾਹ 'ਚ ਕਿਸੇ ਤਕਲੀਫ ਨਾ ਹੋਵੇ ਗੱਲਾਂ ਦੀ ਵੀ ਅਸੀਂ ਨੇੜੇ ਹੋ ਕੇ ਮੇਲਾ ਦੇਖਣਾ ਤੁਹਾਨੂੰ
ਤੇ ਅੱਜ ਰੇਵੀ ਚਾਲਾਂ 'ਚ ਵੇਖਾਂਗੇ ਕੌਣ ਫਸਟ, ਕੌਣ ਸੈਕਿੰਡ ਤੇ ਕੌਣ ਥਰਡ ਆਉਂਦਾ। ਨਾਮ ਵੰਡ ਸਮਾਰੋਹ ਹੋਊਗਾ ਤੇ ਤੁਹਾਨੂੰ ਪਤਾ ਲੱਗ ਜੂ ਸਾਰਾ। ਤੇ ਬਾਕੀ ਬਾਈ ਦੇਖੋ ਹੁਣ ਆਊਗਾ ਜਾਨਵਰ ਤੇ ਵੇਖਦੇ ਆ
ਇਹਨਾਂ ਦਾ ਜਵਾਕ ਜਿਹੜੇ
ਆ ਵੀ ਸਣੀ ਸਲਾਰ ਦਾ
ਕੈ ਮਿੰਟ ਕੈ
ਉਹ ਕੁੱਕੜੀ ਨਿਕਲਦਾ ਸੀ, ਉਹ ਨਵੇਜ ਜੀ ਵਾਲਾ
ਅਜੂਬਾ ਘੋੜਾ ਆ ਗਿਆ, ਜਿਹਨੇ ਪਹਿਲਾਂ ਸ੍ਰੀ ਮੁਕਤਸਰ ਸਾਹਿਬ ਤੋਂ ਵੀ ਪਹਿਲਾ ਨੰਬਰ ਲਿਆ ਸੀ ਤੇ ਪਿਛਲੀ ਵਾਰੀ ਤਲਵੰਡੀ ਸਾਬੋ ਤੋਂ ਵੀ ਆਹ ਘੋੜੇ ਨੇ ਪਹਿਲਾ ਸਥਾਨ ਹਾਸਲ ਕੀਤਾ ਸੀ।
ਉਹ ਜਿਹੜਾ ਕਾਲੇ ਜਿਹੇ ਕੱਪੜੇ ਵਾਲਾ
ਇਹ ਆ ਬਾਈ ਸਣੀ ਸਲਾਰ ਦਾ ਅਜੂਬਾ ਘੋੜਾ।
ਤੇ ਐਤਕੀ ਵੇਖਦੇ ਹਾਂ ਕਿੰਨਵਾਂ ਸਥਾਨ ਹਾਸਲ ਕਰਦਾ ਇਹ।
ਪਾਣੀ ਨਾ ਸਿੰਘ। ਬਾਈ ਜੀ, ਰਸਤਾ ਕਲੀਅਰ ਕਰ ਲਓ ਯਾਰ, ਰਸਤਾ ਕਲੀਅਰ ਕਰ ਲਓ।
ਮੈਂ ਵੀ ਆ ਅਜੂਬਾ।
ਚਲੋ
ਅਯੂਬਾ ਜਾਂਦਾ ਅਯੂਬਾ, ਤੇ ਵੇਖਦੇ ਆ ਬਾਈ ਬਾਕੀ ਅਯੂਬਾ ਕਰੂਗਾ ਕੱਲੇ ਨਾਂ ਦਾ ਹੀ ਅਜੂਬਾ।
ਆ ਗੋਪੀ ਲੱਗਦਾ ਬਾਈ ਮੈਨੂੰ, ਗੋਪੀ ਜਿਹੜਾ ਫੇਸਬੁੱਕ ਤੇ ਅੱਜ ਕੱਲ੍ਹ ਛਾਇਆ ਹੋਇਆ ਵਾ, ਇਹ ਗੋਪੀ ਸਰਪੰਚ ਆ ਮੁੰਡਾ। ਅੱਤ ਕਰਾਉਂਦਾ, ਸਿਰਾ ਕਰਾਉਂਦਾ, ਜੇ ਨਹੀਂ ਵੀ ਹੱਸਦਾ ਉਹਨੂੰ ਵੀ ਹੱਸਦਾ। ਇਹ ਗੋਪੀ ਆ ਜਿਹੜਾ ਬਠਿੰਡੇ ਵਾਲਾ, ਸਿਰਾ ਕਰਾਉਂਦਾ, ਸਿਰਾ ਕਰਾਉਂਦਾ। ਵਿੱਚ ਜੇ ਹੌਲੀ ਕਿਤੇ ਨੇ ਬਣ ਗਿਆ ਕਿ ਨਹੀਂ ਤਾਂ ਫੋਟੋਆਂ ਖਿਚਾਉਣ ਵਾਲੇ ਲਾਈਨਾਂ ਲਾ ਦੇਣੀਆਂ ਸੀਗੀਆਂ। ਇਹ ਹੈ ਕਿਹੜਾ? ਇਹ ਸਨੀ ਸਲਾਰ ਦਾ ਜਾਨਵਰ ਗਿਆ ਹੈ ਮਿੱਤਰੋ, ਅਜੂਬਾ।
ਤੇ ਹੋ ਗਿਆ ਪਹਿਲੇ ਸਿਰੇ ਤੋਂ ਵਾਪਸ। ਤੇ ਦੇਖਾਂਗੇ ਕੈ ਮਿੰਟ ਤੇ ਕੈ ਸਕਿੰਟਾਂ ਚ ਇਹ ਪਹੁੰਚਦਾ ਅਗਲੇ ਦਿਨ।
ਬਾਈ ਰਸਤਾ ਕਲੀਅਰ ਕਰ ਦੋ, ਰਸਤਾ ਕਲੀਅਰ ਕਰ ਦੋ। ਬਾਈ ਜੀ, ਰਸਤਾ ਕਲੀਅਰ ਕਰ ਦੋ, ਮੋਬਾਈਲ ਵਾਲੇ ਸਾਈਡ ਤੇ ਹੋ ਜਾਓ। ਆਪੇ ਇੱਕ ਮਿੰਟ ਸਤਾਰਾਂ ਸਕਿੰਟ ਅਠੱਤਰ ਪੁਆਇੰਟ, ਇੱਕ ਸਤਾਰਾਂ ਅਠੱਤਰ।
ਇੱਕ ਮਿੰਟ ਮਿੰਟ
ਸਨੀ ਸਲਾਰ ਦਾ ਅਜੂਬਾ ਸੀ ਇਹ ਮਿੱਤਰੋ, ਸਨੀ ਸਲਾਰ ਦਾ ਅਜੂਬਾ ਸੀ।
ਅਠਾਰਾਂ ਸਕਿੰਟ ਅਠੱਤਰ ਪੁਆਇੰਟਾਂ 'ਚ ਬਈ ਪਹੁੰਚ ਗਿਆ ਵਾਪਸ।
ਇੱਕ ਜਾਨਵਰ ਬਾਕੀ ਹੈ ਕਿਤੇ ਕਰਨੀ, ਇੱਕ ਜਾਨਵਰ ਬਾਕੀ ਆ ਹੋਰ।
ਤੇ ਵੇਖਦੇ ਹਾਂ ਹੁਣ ਫਾਸਟ ਆਊ। ਇਹ ਤੋਂ ਬਾਅਦ ਲਾਸਟ ਜਾਨਵਰ ਆ ਤੇ ਉਦੋਂ ਬਾਅਦ ਨਾਮ ਵੰਡ ਸਮਾਰੋਹ ਦਾ ਹੋਊਗਾ, ਦੇਖਦੇ ਹਾਂ।
ਚਲੋ ਜੀ, ਆ ਬਾਈ ਆਪਾਂ ਆ ਕੀ ਦਾ ਤੁਹਾਡੇ ਵਾਲਾ ਮਨੂ ਸਿੱਖ, ਮਨੂ ਸਿੱਖ।
ਮੇਲਾ ਅੱਜ ਤੋਂ ਬਾਅਦ ਇਹ ਲਾਸਟ ਘੋੜੀ ਭੱਜ ਰਹੀ ਹੈ ਮਿੱਤਰੋ ਅੱਜ ਦੇ ਮੇਲੇ ਦੀ। ਆਥਣੇ ਨੀ ਸਾਥਣੇ ਕੋਈ ਰੰਗ ਦਿਖਾ, ਆਥਣੇ ਨੀ ਸਾਥਣੇ ਕੋਈ ਰੰਗ ਦਿਖਾ। ਇਹ ਆਥਣ ਦੇ ਸ਼ਾਮ ਦੀ ਲਾਸਟ ਦੌੜ ਭੱਜ ਰਹੀ ਹੈ ਮਿੱਤਰੋ, ਇਹ ਲਾਸਟ ਦੌੜ ਭੱਜ ਰਹੀ ਹੈ। ਸੂਹੇ ਦੇ ਫੁੱਲ ਕਿੱਕਰਾਂ ਦੇ ਯਾਰਾਂ ਨਾਲ ਬਹਾਰਾਂ ਮੇਲੇ, ਮਿੱਤਰਾਂ ਦੇ ਯਾਰਾਂ ਨਾਲ ਬਹਾਰਾਂ ਮੇਲੇ, ਮਿੱਤਰਾਂ ਦੇ ਸਾਬੋ ਕੀ ਤਲਵੰਡੀ ਦੀ ਲਾਸਟ ਦੌੜ ਭੱਜ ਰਹੀ ਹੈ। ਕੱਲ੍ਹ ਨੂੰ ਵੀਰੇ ਸਪਾਟਾ ਦੌੜ ਦੇ ਮੁਕਾਬਲੇ ਹੋਣਗੇ ਇਸੇ ਜਗ੍ਹਾ ਤੇ। ਇਸੇ ਤਰ੍ਹਾਂ ਹੀ ਤੁਸੀਂ ਕੱਲ੍ਹ ਨੂੰ ਵੀ ਰੌਣਕਾਂ ਲਾਉਣੀਆਂ ਨੇ। ਕੱਲ੍ਹ ਨੂੰ ਸਪਾਟਾ ਦੌੜ ਦੇ ਮੁਕਾਬਲੇ ਹੋਣਗੇ। ਅੱਜ ਰੇਡੀਓ ਚੱਲਦਾ ਇੱਕੀ ਹਜ਼ਾਰ ਦਾ ਪਹਿਲਾ ਇਨਾਮ ਦਾ ਮੁਕਾਬਲਾ ਦੀ ਲਾਸਟ ਵੱਜ ਰਹੀ ਹੈ ਮਿੱਤਰੋ, ਲਾਸਟ। ਇਹ ਸਾਬੋ ਕੀ ਤਲਵੰਡੀ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਮੇਲਾ ਚੱਲ ਰਿਹਾ, ਲਾਸਟ ਪੜਾਅ ਵਾਲਾ।
ਤੇ ਬਈ ਹੁਣ ਦੇਖਦੇ ਆ ਬਈ ਟਾਈਮ,
ਇੱਕ ਮਿੰਟ ਤੇਈ ਸਕਿੰਟ ਅਠੱਤਰ ਪੁਆਇੰਟ ਦਾ ਪਤਾ ਲੱਗਿਆ, ਇੱਕ ਤੇਈ ਅਠੱਤਰ।
ਤੇ ਹੁਣ ਵੇਖਾਂਗੇ ਹੁਣ ਵੇਖਾਂਗੇ ਬਈ ਲਿਸਟਾਂ 'ਚ ਵੀ ਕਿਹੜਾ ਫਸਟ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਪਤ ਹੋਇਆ। ਜੇ ਵਧੀਆ ਲੱਗਿਆ ਤਾਂ ਸਤਿ ਸ੍ਰੀ ਅਕਾਲ।
ਕੱਲ ਨੂੰ ਹੁਣ ਛਪੱਟਾ ਦੌੜਾ,
ਕੱਲ ਨੂੰ ਦੋ ਵਜੇ ਵੀ ਮੇਰੇ ਇੱਥੇ ਇਸੇ ਤਰ੍ਹਾਂ ਮੁਕਾਬਲੇ ਹੋਣਗੇ ਸਪਾਟਾ ਦੌੜ ਦੇ। ਦੋ ਵਜੇ ਹੋਣਗੇ ਸਹੀ ਦੋ ਵਜੇ, ਕਿਸੇ ਦੀ ਕੋਈ ਵੇਟ ਨਹੀਂ ਹੋਣੀ। ਆਪਣੇ ਮਾਰੋ ਮਾਰ ਦੇ
ਕੱਲ ਨੂੰ ਦੋ ਵਜੇ ਛਪੱਟਾ ਦੌੜਾਂ ਦੇਖਾਂਗੇ ਹੋਣਗੀਆਂ ਤੇ ਕੱਲ ਨੂੰ ਵੀ ਆਪਾਂ ਪਹੁੰਚਾਂਗੇ।
ਸਾਡਾ ਵਧੀਆ ਕੰਮ ਸਾਰੇ ਬਾਈ ਦਾ ਧੰਨਵਾਦ। ਸਾਊਂਡ ਵਾਲੇ ਵੀਰੋ, ਸਟੈਂਡ ਦੇ ਨਾਲ ਆਹ ਮੈਟ ਜ਼ਰੂਰ ਲੈ ਕੇ ਆਉਣਾ। ਬਹੁਤ ਵਧੀਆ ਸਾਊਂਡ ਆ, ਨਹੀਂ ਤਾਂ ਇੱਕ ਸੜੇ ਦਾ ਵਾਸ ਕੱਢ ਕੇ ਨਾਲ ਦੋ ਲੋਕਾਂ ਦੇ ਸਪੀਕਰ ਲਾ ਦਿੰਦੇ ਆ, ਨਾ ਨਾਟ ਦਾ ਪਤਾ ਲੱਗਦਾ ਨਾ ਕਾਂਟ ਦਾ ਪਤਾ ਲੱਗਦਾ। ਬਹੁਤ ਵਧੀਆ ਸਾਊਂਡ ਸੀ ਵੀਰ ਦਾ ਧੰਨਵਾਦ।
ਬਾਈ ਜੀ, ਇਲਾਕਾ ਨਿਵਾਸੀ ਸਾਰੀ ਸੰਗਤ ਦਾ ਸਾਡੀ ਸ਼੍ਰੀ ਦਮਦਮਾ ਸਾਹਿਬ ਹੋਰਸ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਕੱਲ੍ਹ ਨੂੰ ਇਦੋਂ ਵੀ ਵਧੀਆ ਪੱਟਾ ਦੌੜਾਂ ਹੋਣਗੀਆਂ ਜੋ ਕਿ ਦੇਖਣ ਯੋਗ ਹੁੰਦੀਆਂ ਨੇ, ਤੇ ਸਾਰੇ ਭਰਾ ਹੰਮਾ ਕਰਕੇ ਪਹੁੰਚੋ। ਇਦੋਂ ਇੱਕ ਘੰਟਾ ਪਹਿਲਾਂ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਨੂੰ ਕਿੰਨੇ ਵਜੇ ਸਟਾਰਟ ਹੋ ਜਾਣਗੇ ਬਾਬਾ ਜੀ ਸਪਾਟਾ ਦੌੜਾ?
ਕੱਲ੍ਹ ਨੂੰ ਜੀ ਅਸੀਂ ਸਹੀ ਚਾਰ ਵਜੇ ਇੱਥੋਂ ਸ਼ੁਰੂ ਕਰ ਦੇਣੀ ਹੈ ਜੀ, ਤਿੰਨ ਵਜੇ ਆਹ ਲੈ ਲਓ।
ਠੀਕ ਹੈ ਜੀ। ਦੇਖੋ ਜੀ, ਦੇਖੋ, ਕਿਤੇ ਖੁੰਡਾ ਤੋੜ ਦੂ ਤੁਹਾਡੇ ਬਾਬੇ ਦਾ।
ਕੋਈ ਨਾ ਨਹੀਂ ਥੋੜਾ।
ਹਾਂਜੀ, ਆਪਾਂ ਜੀ ਕੱਲ ਨੂੰ ਮਤਲਬ ਤਿੰਨ ਵਜੇ ਦਾ ਟਾਈਮ ਦਿੱਤਾ ਸਾਰੇ ਭਰਾਵਾਂ ਨੂੰ, ਠੀਕ ਹੈ ਨਾ, ਵੀ ਚਾਰ ਤੋਂ ਪਹਿਲਾਂ ਆਪਾਂ ਸ਼ੁਰੂ ਕਰ ਦੇਣਾ।
ਠੀਕ ਹੈ ਜੀ। ਕਿੰਨੇ ਘੋੜੇ ਕੱਲ ਨੂੰ ਹਿੱਸਾ ਲੈਣਗੇ ਜੀ?
ਐ ਦੇਖੋ ਜੀ, ਇਹ ਹੁੰਦੀ ਹੈ ਮੌਕੇ ਦੀ ਐਂਟਰੀ ਵੀ ਜਾਨਵਰ ਆ ਰਹੇ ਆ, ਪਰ ਹਰ ਸਾਲਾਂ ਨਾਲੋਂ ਵੱਧ ਹੋਣਗੇ, ਇਦੋਂ ਵੀ ਵੱਧ ਆਉਣ ਦੀ ਉਮੀਦ ਹੈ।
ਠੀਕ ਹੈ ਜੀ,
ਬਹੁਤ ਚੰਗੇ ਤੋਂ ਚੰਗੇ ਆਲ ਇੰਡੀਆ ਦੇ ਟੌਪਰ ਘੋੜੇ ਪਹੁੰਚ ਰਹੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ,
ਕੱਲ ਨੂੰ ਆ ਦੋਸਤੋ ਛਪੱਟਾ
ਬਸ ਸਾਰੇ ਭਰਾਵਾਂ ਨੂੰ ਇੱਕ ਤਾਂ ਸੱਦਾ ਹੈ ਸਾਡੀ ਕਮੇਟੀ ਵੱਲੋਂ, ਤੇ ਇੱਕ ਜਿੰਨੀ ਵੀ ਸੰਗਤ ਆਈ ਆ ਸਾਰਿਆਂ ਦੇ ਮਤਲਬ ਬਹੁਤ ਬਹੁਤ ਦਿਲੋਂ ਰਿਣੀ ਆ ਤੇ ਦਿਲੋਂ ਧੰਨਵਾਦ ਦਮਦਮਾ ਸਾਹਿਬ ਹਾਰਸ ਕਮੇਟੀ ਦਾ ਜੀ।
ਧੰਨਵਾਦ ਜੀ ਤੁਹਾਡਾ ਜੀ। ਠੀਕ ਹੈ ਜੀ, ਠੀਕ ਹੈ ਜੀ। ਤੀਜਾ ਮੇਲਾ ਤੇ ਬਹੁਤ ਵਧੀਆ ਬਈ ਚਾਲਾਂ ਹੋਈਆਂ, ਰੇਵੀ ਚਾਲਾਂ, ਤੇ ਕੱਲ ਨੂੰ ਹੋਣਗੀਆਂ ਛਪੱਟਾ ਦੌੜਾਂ। ਤੇ ਕੱਲ ਨੂੰ ਆਪਾਂ ਫੇਰ ਤੁਹਾਨੂੰ ਵਿਖਾਵਾਂਗੇ, ਕੱਲ ਦੀਆਂ ਵੀਡੀਓ ਚ ਕੱਲ ਨੂੰ ਵਿਖਾਵਾਂਗੇ। ਤੇ ਵੀਰਾਂ ਦਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਆਪਣੇ ਚੱਠਾ ਜੀ ਫਿਰਦੇ ਨੇ, ਇਹਨਾਂ ਦੇ ਵੀ ਘੋੜੇ ਘੋੜੀਆਂ ਚ ਹੈਗੇ ਆ ਬਹੁਤ ਜਾਨਵਰ ਆ। ਬਾਕੀ ਤੁਸੀਂ ਮੇਰੇ ਨਾਲੋਂ ਵੱਧ ਜਾਣੀ ਜਾਣਾ।
ਸਾਡੀ ਸ਼੍ਰੀ ਦਮਦਮਾ ਹਾਊਸ
ਬਾਈ ਵੇਖਦੇ ਆ ਇਸ ਤੋਂ ਬਾਅਦ ਨਾਮ ਵੰਡ ਸਮਾਰੋਹ ਹੁੰਦਾ ਕਿ ਦੇਖਦੇ ਆ ਕਿ ਕੱਲ ਨੂੰ ਕਰਾਉਣਗੇ।
ਜਿੰਨਾ ਸੰਗਤ ਨੇ ਸਾਡਾ ਇਹਦਾ ਸਾਥ ਦਿੱਤਾ, ਤੇ ਮੈਂ ਬੇਨਤੀ ਕਰਦਾ ਸਾਡੇ ਜਿੰਨਾ ਵੀਰਾਂ ਨੇ ਇਹ ਪ੍ਰੋਗਰਾਮ ਲਾਈਵ ਚਲਾਇਆ ਹੈ, ਸਾਡਾ ਭਾਈ ਏਕੇ ਟੀਵੀ ਵਾਲਾ ਤੇ ਸਾਡਾ ਭਰਾ ਜੱਸੀ, ਜਿਨ੍ਹਾਂ ਨੇ ਸਾਡੇ ਕਹਿਣ ਤੇ
ਠੀਕ ਆ ਬਾਬਾ ਜੀ, ਠੀਕ ਠੀਕ ਹੈ ਜੀ, ਠੀਕ ਭਾਈ ਸਾਹਿਬ ਹੋ ਗਏ ਆ ਸਾਡੇ ਭਾਈ ਸਾਹਿਬਾਂ ਨਾਲ ਅਸੀਂ ਮੇਲ ਜੋਲ ਰੱਖਦੇ ਸਾਰਾ। ਸਾਡਾ ਤਾਂ ਜੀ ਇੱਕੋ ਹੀ ਵਿਵਹਾਰ ਬਣਿਆ ਹੋਇਆ ਘੋੜਿਆਂ ਵਾਲਿਆਂ ਨਾਲ ਮੇਰਾ ਤਾਂ ਜੀ। ਆਪਣਾ ਨਾਮ ਕੀ ਹੈ ਬਾਈ ਜੀ?
ਗੋਗੀ ਧਾਲੀਵਾਲ ਜੀ।
ਗੋਗੀ ਧਾਲੀਵਾਲ।
ਜਿਨ੍ਹਾਂ ਨੇ ਸਾਡੇ ਕਹਿਣ ਤੇ ਪਹਿਲਾਂ
ਹਰੇਕ ਦੌੜ ਚ ਹੀ ਪਾਉਣੀ ਹੈ ਫਿਰ?
ਹਾਂਜੀ ਹਾਂਜੀ, ਜੇਤੂ ਆ ਹਰੇਕ ਦੌੜ ਦਾ।
ਵੀ ਆਪਦੇ ਸੋਸ਼ਲ ਮੀਡੀਆ ਤੇ ਸਟੋਰੀਆਂ
ਠੀਕ ਹੈ ਜੀ, ਹਰੇਕ ਤੋਂ ਬਾਅਦ ਪਹਿਲਾ ਨੰਬਰ ਜਦੋਂ
ਕੱਲ ਨੂੰ ਛਪੱਟਾ ਜੀ ਵੀ ਪਾਉਂਗੇ ਜੀ?
ਵੀਡੀਓ ਪਾਈਆਂ ਤੇ ਅੱਜ ਸਪੈਸ਼ਲ ਤੌਰ ਤੇ ਆਏ।
ਨਹੀਂ ਜੀ, ਰੇਵੀਏ ਤੁਰਦੇ ਆਪਣੇ ਕੋਲ।
ਰੇਵੀ ਜਾਂਦੇ। ਠੀਕ ਹੈ।
ਕਿਉਂਕਿ ਛਪੱਟਾ ਵਾਲੇ ਦਾ ਆਪਾਂ ਦਿਨੇ ਜੀ ਹਨਾ ਚੱਲਦੀ ਹੈ, ਪਰ ਰੇਵੀਆ ਚ ਵੀ ਬਹੁਤ ਵਧੀਆ ਚੱਲਦੀ ਹੈ।
ਹਾਂਜੀ।
ਬੇਅੰਤ ਧੰਨਵਾਦ ਜੀ, ਜੋ ਵੀ ਆ ਜਾਣ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਇਹ ਮਤਲਬ ਆਪਣਾ ਹੈਗਾ ਜੀ ਕਿਹੜਾ ਥੈਰੋ?
ਨਹੀਂ ਨਹੀਂ, ਸਿੰਧੀ ਆ ਜੀ।
ਸਿੰਧੀ, ਸਿੰਧੀ।
ਸਾਰਿਆਂ ਨੂੰ ਬੇਨਤੀ ਹੈ ਕਿ ਤਿੰਨ ਵਜੇ
ਸੁਲਤਾਨ ਦੇ ਨਾਂ ਤੇ ਮਸ਼ਹੂਰ ਆ ਜੀ।
ਸਾਰੇ ਮੇਲਿਆਂ ਦੀ ਪਹਿਲਾ ਨੰਬਰ ਆਉਂਦਾ ਜੀ ਇਹਨਾਂ ਦਾ।
ਗਰਾਊਂਡ ਫੇਰ
ਠੀਕ ਆ ਵੀ,
ਬਹੁਤ ਬਹੁਤ ਮੁਬਾਰਕਾਂ ਜੀ।
ਪਹਿਲੇ ਨੰਬਰ ਵਾਲਾ ਘੋੜਾ ਦੋਸਤੋ ਦੇਖ ਲਓ, ਕਰ
thank you ਵੀਰੇ।
ਇਹ ਪਹਿਲੇ ਨੰਬਰ ਵਾਲਾ ਘੋੜਾ ਬਾਈ,
ਲਓ ਜੀ ਚੈੱਕ।
ਸਾਊਂਡ ਵਾਲਿਆਂ ਨੂੰ ਬੇਨਤੀ ਹੈ ਕਿ ਸਟੇਜ ਵਾਲੇ ਪਾਸੇ ਲੈ ਜਾਓ ਗੱਡੀ ਨੂੰ।
ਕਰੋ ਦਰਸ਼ਨ। ਹੁਣ ਇਹ ਤੋਂ ਬਾਅਦ ਨਾਮ ਵੰਡਣਗੇ। ਤੇ ਪਹਿਲਾਂ ਆਪਾਂ ਬਾਈਆਂ ਨੂੰ ਵਧਾਈਆਂ ਦੇ ਕੇ ਵੀ ਤੁਹਾਡਾ ਵੀ ਪਹਿਲੇ ਨੰਬਰ ਤੇ ਜਾਨਵਰ ਆਇਆ ਗਾ, ਤੁਹਾਨੂੰ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ ਜੀ।
Thank you ਵੀਰੇ।
ਪਿਛਲੇ ਮੇਲੇ ਤੇ ਵੀ ਆਏ ਸੀਗੇ ਜੀ?
ਨਹੀਂ, ਪਿਛਲੇ ਮੇਲੇ ਤੇ ਨਹੀਂ ਆਇਆ ਜੀ।
ਪਹਿਲਾਂ
ਇਹ ਮਹਿਰਾਜ ਵੀ ਜਿੱਤਿਆ ਵਾ ਫਸਟ ਹਨੂੰਮਾਨਗੜ੍ਹ।
ਤੁਹਾਨੂੰ ਠੀਕ ਹੈ ਜੀ, ਤਲਵੰਡੀ ਸਾਬੋ ਪਹਿਲੀ ਵਾਰੀ ਲੈ ਕੇ ਆਏ ਹੋ, ਤੇ ਤੁਹਾਨੂੰ
ਹਾਂ ਹਾਂਜੀ,
ਅਸੀਂ ਸਾਡੀ ਟੀਮ ਵੱਲੋਂ ਤਹਿ ਦਿਲੋਂ
ਕਿਵੇਂ ਲੱਗਿਆ ਪ੍ਰਬੰਧਨ?
ਬਾਹਲਾ ਵਧੀਆ ਲੱਗਿਆ ਜੀ, ਬਹੁਤ ਵਧੀਆ ਦੇਖ ਕੇ ਪ੍ਰਬੰਧ ਕਮੇਟੀ ਵਾਲਿਆਂ ਦਾ ਫੈਸਲੇ ਬਹੁਤ ਵਧੀਆ ਲੱਗੇ।
ਧੰਨਵਾਦ ਕਰਦੇ ਹਾਂ। ਸਾਡਾ ਭਰਾ ਰਾਜ ਕੁਲਦੀਪ ਨੇ ਸਾਨੂੰ ਇਕੱਤੀ ਹਜ਼ਾਰ
ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਤੇ ਗਾਂਹ ਤੋਂ ਵੀ ਆਇਆ ਕਰੋਗੇ ਫਿਰ ਤਾਂ?
ਮੈਂ ਕਿਹਾ ਜ਼ਰੂਰ ਪਹੁੰਚਾਂਗੇ।
ਠੀਕ ਹੈ ਜੀ।
ਤਹਿ ਦਿਲੋਂ ਧੰਨਵਾਦ,
ਕਾਹ ਜਾਨਵਰ ਲੈ ਕੇ ਆਏ ਸੀ ਇੱਥੇ ਜੀ?
ਆਪਾਂ ਇੱਕੋ ਹੀ ਲੈ ਕੇ ਆਂਦੇ ਚੱਲ।
ਇੱਕੋ ਜਾਨ ਚਾਲਾਂ ਖਾਤਰ ਲੈ।
ਹਾਂ, ਘਰੇ ਆਪਣੇ ਹੈਗੇ ਆਸਟ੍ਰੇਲੀਅਨ ਘੋੜੇ।
ਚੰਗੀ
ਠੀਕ ਹੈ ਜੀ।
ਹਾਂਜੀ।
ਮੇਰੇ ਸਾਥ ਲੈ ਕੇ ਆਉਂਦੇ ਦਸ
ਕ੍ਰਾਸਿੰਗ ਵਾਸਤੇ ਵੀ ਰੱਖੇ ਹੋਏ ਕੋਈ ਜਾਨਵਰ ਇੱਥੇ?
ਹਾਂਜੀ, ਤਿਆਰ ਕਰੀ ਜਾਂਦੇ।
ਠੀਕ ਆ ਬਾਈ। ਇਹ ਬਾਈਆਂ ਦਾ ਜਾਨਵਰ ਆਇਆ ਪਹਿਲੇ ਨੰਬਰ ਤੇ ਰੇਵੀ ਚਾਲਾਂ 'ਚ।
ਇਹ ਕਿਹੜਾ ਜਾਨਵਰ ਹੈ ਜੀ?
ਸਿੰਧੀ ਆ ਜੀ, ਸਿੰਧੀ ਘੋੜਾ ਸੁਲਤਾਨ।
ਸਿੰਧੀ। ਸਿੰਧੀ ਘੋੜਾ ਬਾਈ ਸੁਲਤਾਨ। ਤੇ ਬਾਈ ਤੁਸੀਂ ਜਾਨਵਰ ਦੇਖੋ, ਬਹੁਤ ਵਧੀਆ ਜਾਨਵਰ ਹੈ ਜਿਹਨੇ ਕਿ ਪਹਿਲਾ ਸਥਾਨ ਹਾਸਲ ਕਰਿਆਗਾ। ਤੇ ਦੁਆ ਵੰਡਣਗੇ, ਨਾਮ ਵੰਡ ਸਮਾਰੋਹ ਹੋਊਗਾ ਤੇ ਤੁਹਾਨੂੰ ਵਿਖਾਵਾਂਗੇ।
ਬਾਈ ਦਾ ਇਹ ਜਿਹੜਾ ਘੋੜਾ ਹੈ, ਇਹ ਤਕਰੀਬਨ ਪਹਿਲਾ ਨੰਬਰ ਹੀ ਤੇ ਬਾਈ ਇਹ ਕਿੰਨੇ ਨਾਮ ਜਿੱਤ
ਹੁਣ ਚੌਥੀ ਖੇਡ ਜਾਣੀ ਕਿ ਜਗਰਾਉਂ ਮੰਡੀ ਦਾ ਹਰੇਕ ਵਾਰੀ ਜਿੱਤਿਆ।
ਕਿ ਠੀਕ ਆ। ਨਹੀਂ ਇਹ ਬਈ ਇੱਕ ਤਾਂ ਮਹਾਰਾਜ ਹੈ ਹਨਾ ਪਹਿਲੇ ਤੇ ਆ, ਇੱਕ ਅੱਜ ਤਲਵੰਡੀ, ਹੋਰ ਹਨੂਮਾਨਗੜ੍ਹ।
ਹਾਂਜੀ, ਇੱਕ ਹਲਵਾਨ, ਹਾਂਜੀ, ਹਲ ਹਲਵਾਨਗੜ੍ਹ ਤੇ ਹਲ ਪਿੰਡ ਨਾਥਾਂ ਦੇ ਕੋਲੋਂ ਦੁਆਬੇ
ਠੀਕ ਆ, ਠੀਕ ਆ। ਤੇ ਬਾਈ ਮੈਂ ਤੈਨੂੰ ਇੱਕ ਗੱਲ ਪੁੱਛਦਾ ਵੀ ਯਾਰ ਇਹਦੀ ਸੇਵਾ ਤਾਂ ਬਹੁਤ ਹੋਊ,
ਵਾਲੀ ਜ਼ਿਆਦਾ ਬਸ ਜਿੰਨੇ ਬਾ ਉਹ ਬਾ ਮਾਲਸਾ ਮੂਲਸਾ ਹੀ ਸੇਵਾ ਦਾ, ਬਸ ਜਿੰਨਾ ਕੁ ਖਾਣਾ ਦਾਣਾ ਪਾਣੀ ਉਨਾ ਹੀ ਖਾਣਾ, ਪੱਟਾ ਦਿੱਤਾ ਟਾਈਮ ਨਾਲ ਪਾ ਦੇ।
ਕਿੰਨਾ ਕੁ ਕੁਛ ਖਾਣਾ ਦਾ ਨਹੀਂ? ਹਾਂ, ਚਾਂਚਲ ਦੇ ਨਾਂ ਤੇ ਮਸ਼ਹੂਰ ਆ।
ਹਾਂ, ਡੈਡੀ ਦਾ ਨਾਮ
ਇੱਕ ਬਾਈ ਜੀ ਆ ਬੈਂਕ ਦੀ ਕਾਪੀ ਤੇ ਆਧਾਰ ਕਾਰਡ ਆ ਮੇਰੇ
ਠੀਕ ਆ, ਵਧਾਈਆਂ ਭਰਾ ਮੇਰਿਆ।
Thank you ਵੀਰੇ।
ਮਿੱਤਰੋ ਬਾਈ ਨੇ ਚਾਰ ਥਾਈ ਇਹ ਆ ਚੌਥੀ ਮੱਲ ਮਾਰਤੀ ਅੱਜ।
ਕਿਸੇ ਭਰਾ ਦਾ ਲੈ ਜਾ ਸਕਦਾ ਬਾਈ ਜੀ, ਠੀਕ ਹੈ? ਜਿਹੜਾ ਮਰਜ਼ੀ ਕੋਲ ਕੱਲ ਨੂੰ ਲੈ ਜਾਏਗਾ, ਅੱਜ ਲੈ ਜਾਓ।
ਤੇ ਹੁਣ ਬਾਈ ਜਗਰਾਵੀਂ ਫਿਰ?
ਨਹੀਂ, ਹੁਣ ਬਾਬਾ ਜੀ ਨਾਲ ਸਰ ਘਾਲੇ ਬਾਬਾ ਜੀ ਨਾਲ ਬਾਬਾ ਆਗਿਆਪਾਲ ਜੀ ਉਹ ਕਰਾ ਰਹੇ ਇੱਕੀ ਤਰੀਕ ਨੂੰ।
ਅੱਛਾ ਠੀਕ ਆ। ਤੇ ਹਨੂਮਾਨਗੜ੍ਹ ਨਹੀਂ ਜਾਣਾ ਬਾਈ?
ਉਹ ਨਹੀਂ, ਉਹ ਤੋਂ ਲਾਇਆ ਜਾਂਦਾ, ਹੁਣ ਦੁਬਾਰੇ ਜਾਵਾਂਗੇ ਜਦੋਂ ਖੇਡ ਹੋਊ
ਠੀਕ ਆ। ਮੈਨੂੰ ਲੱਗਦਾ ਪਰਸੋਂ ਹੀ ਆ ਸ਼ਾਇਦ।
ਫਿਰ ਇੱਥੇ ਲਾਵਾਂਗੇ, ਫਿਰ ਜਾਵਾਂਗੇ ਜੀ, ਹੋਇਆ ਤਾਂ ਜ਼ਰੂਰ ਪਹੁੰਚਾਂਗੇ।
ਹਾਂ ਪਰਸੋਂ ਮੈਂ ਤੈਨੂੰ ਪੱਕਾ ਕਲੀਅਰ ਤਾਂ ਬਾਈ ਰਿਸ਼ਪਾਲ ਤੋਂ ਕਰ ਦੂੰਗਾ, ਸ਼ਾਹ ਪੀ ਸ਼ਾਹ ਪੀਣੀ ਵਾਲੇ ਰਿਸ਼ਪਾਲ ਤੋਂ ਪੁੱਛ ਦੂੰਗਾ।
ਬਾਈ ਤਾਂ ਫੋਨ ਨੰਬਰ ਲੈ ਲਾ, ਬਾਈ ਨੂੰ ਪੁੱਛ ਲਾਂਗੇ ਆਪਾਂ।
ਮੈਨੂੰ ਫੋਨ ਆ ਹੀ ਜਾਊਗਾ ਲਾਈਵ ਵੇਖ ਕੇ ਬਾਈ ਦਾ, ਕਿਉਂਕਿ ਮੇਰੇ ਲਾਈਵ 'ਚ ਹਰੇਕ 'ਚ ਰਿਸ਼ਪਾਲ ਸ਼ਾਹ ਪੀਣੀ ਵਾਲਾ ਜੁੜਦਾ।
ਠੀਕ ਠੀਕ ਹੈ ਜੀ,
ਤੇ ਬਾਕੀ ਤੈਨੂੰ ਬਾਈ ਮੈਂ ਮੈਸੇਜ ਕਰੂੰਗਾ ਜੇ ਉੱਥੇ ਖੇਡ ਹੋਈ ਤਾਂ ਮਿੱਤਰਾ ਹਨੂਮਾਨਗੜ੍ਹ ਵੀ ਨਹੀਂ ਰੇਵ ਗਈ ਆ ਉੱਥੇ ਛਪਟ, ਉਹ ਦੂਜਾ ਹੈ ਨਹੀਂ।
ਜ਼ਰੂਰ। ਰੇਡੀਓ ਹੋਏ ਦੱਸੋ, ਜਾਵਾਂਗੇ, ਪਹੁੰਚਾਂਗੇ ਜ਼ਰੂਰ। ਠੀਕ ਹੈ ਬਾਈ ਦਾ ਨੰਬਰ ਲੈ ਲਈ ਬਾਈ,
ਤੇ ਲੈ ਵੀ ਬਾਈ ਨੂੰ ਦਿਓ ਕਮੈਂਟਾਂ 'ਚ ਵਧਾਈਆਂ। ਤੇ ਬਾਈ ਆਪਦਾ ਨੰਬਰ ਬੋਲ ਦੇ ਇੱਕ।
ਚੁਰਾਨਵੇਂ ਸੱਤ ਉਨਾਨਵੇਂ ਪੰਜ ਜ਼ੀਰੋ।
ਲੈ ਵੀ ਬਾਈ ਦਾ ਨੰਬਰ ਵੀ ਤੁਹਾਨੂੰ ਦਵਾਤਾ, ਕਿਉਂਕਿ ਪਤਾ ਕੀ ਗੱਲ ਆ ਬਾਈ, ਨਵੇਂ ਮੁੰਡਿਆਂ ਨੇ ਕੋਈ ਟ੍ਰੇਨਿੰਗ ਲੈਣੀ ਆ ਹਨਾ, ਤੇ ਜਾਂ ਤੁਸੀਂ ਮੰਨ ਕੇ ਚੱਲੋ ਵੀ ਕਿਤੇ ਵੀ ਘੋੜ ਦੌੜ ਕਰਾ ਰਹੇ ਆ ਤੇ ਬਾਈ ਨੂੰ ਇੱਕ ਵਾਰੀ ਫੋਨ ਕਰਿਆ ਕਰੋ। ਅੱਜ ਇਸ ਟਾਈਮ ਇਹ ਪੰਜਾਬ ਦਾ ਟੌਪ ਤੇ ਚੱਲ ਰਿਹਾ ਸਿੰਧੀ ਨਸਲ ਦਾ ਘੋੜਾ, ਸੁਲਤਾਨ ਘੋੜੇ ਦਾ ਨਾਂ। ਤੇ ਮਿੱਤਰੋ ਕਿਵੇਂ ਲੱਗਿਆ ਆਪਣਾ ਪ੍ਰੋਗਰਾਮ ਤੇ ਦੱਸਿਓ ਤੁਸੀਂ, ਤੇ ਬਾਈ ਦਾ ਨੰਬਰ ਦਵਾਤਾ। ਵਧਾਈਆਂ ਬਾਈ ਤੈਨੂੰ।
Thank you ਵੀਰ ਜੀ।
ਤੇ ਹੁਣ ਬਾਈ ਉਹ ਫਿਰ ਨਾਮ ਦੇ ਨੇੜੇ
ਹਾਂਜੀ ਹਾਂਜੀ, ਹੁੰਦੇ ਬਾਈ ਨੰਬਰ ਨੰਬਰ ਦੇ ਦਿਓ ਜੀ।
ਮੇਰਾ ਜੀ ਅਠਾਨਵੇਂ ਬਣਾਈ ਜਾਂਦੇ ਆ ਬਈ ਹਨੂਮਾਨਗੜ੍ਹ ਬਾਈ ਆਵੇਂਗਾ ਮੇਲੇ ਤੇ? ਕੱਲ ਨੂੰ ਬਾਈ ਮੈਂ ਹਨੂਮਾਨਗੜ੍ਹ ਹੀ ਆ। ਕੱਲ ਥੋੜੀ ਜੀ ਮੈਂ ਸੌਰੀ ਕਹਿਣਾ ਵੀ ਯਾਰ ਮੈਨੂੰ ਨਾ ਪਹਿਲਾਂ ਸਤਾਰਾਂ ਤਰੀਕ ਮੈਂ ਆਖ ਬੈਠਾ ਸੀ, ਸਤਾਰਾਂ ਤਰੀਕ ਤੇ ਮੌਕੇ ਤੇ ਮੰਨ ਕੇ ਚੱਲ ਮੈਨੂੰ ਉਧਰ ਸੱਦਾ ਆ ਗਿਆ ਝਮੇਲ ਵਾਲੀ, ਮੌਕਾ ਵੀ ਨਹੀਂ, ਵੀਹ ਪੱਚੀ ਦਿਨ ਪਹਿਲਾਂ ਸੀ, ਮੇਰਾ ਥੋੜਾ ਜਿਹਾ ਦਿਮਾਗੀ ਗੱਲ ਨਿਕਲ ਗਈ ਤੇ ਝਮੇਲ ਵਾਲੀ ਜਾਣਾ ਪਿਆ। ਤੇ ਅੱਜ ਅਠਾਰਾਂ ਨੂੰ ਇੱਥੇ ਮੈਂ ਹਾਜ਼ਰੀ ਲਵਾਈ ਹੈ ਤਲਵੰਡੀ ਸਾਬੋ। ਉੱਨੀ ਨੂੰ ਬਾਈ ਮੈਂ ਸਵੇਰੇ ਹਨੂਮਾਨਗੜ੍ਹ ਪਹੁੰਚ ਰਿਹਾ। ਜਿੰਨੇ ਵੀ ਮੇਰੀ ਫੈਨ ਫੋਲੋਇੰਗ ਆ ਹਨੂਮਾਨਗੜ੍ਹ, ਮੈਨੂੰ ਜਿਹੜੇ ਭਰਾ ਫੋਨ ਕਰਦੇ ਬਈ ਆਵੇਂਗਾ, ਸਵੇਰੇ ਉੱਨੀ ਨੂੰ ਹਨੂਮਾਨਗੜ੍ਹ ਆ ਰਿਹਾ, ਜਿਹਨੇ ਮਿਲਣਾ ਬਾਈ ਉੱਥੇ ਮੇਲੇ 'ਚ ਮਿਲਾਂਗੇ। ਤੇ ਹੁਣ ਤੁਹਾਨੂੰ ਬਾਈ ਨਾਮਾਂ ਦਾ ਵਿਖਾਉਣੇ ਆ ਲਾਈਵ ਤੇ, ਆਜੋ ਜੁੜੇ ਰਹੋ। ਮਾਰਦੇ ਬਈ ਮਾੜੀ ਜੀ ਨਿਗਾਹ ਮਰਾ ਦੇ ਨਾਮਾਂ ਕੰਨੀ ਵੀ ਕਿੰਨੇ ਕਾ।
ਹੋਰ ਕੀ ਹਾਲ ਚਾਲ ਆ ਬਾਈ ਜੀ?
ਵਧੀਆ ਵਧੀਆ ਹਾਂ ਹਾਂ, thank you ਬਾਈ, ਬਹੁਤ ਵਧੀਆ ਬਾਈ।
ਤੁਹਾਨੂੰ ਬਹੁਤ ਦੇਖਦੇ ਹਾਂ ਅਸੀਂ YouTube ਰਾਹੀਂ, Instagram ਰਾਹੀਂ। ਤੁਹਾਡਾ ਬਹੁਤ ਵਧੀਆ ਚੈਨਲ ਚੱਲਦਾ ਤੇ ਗੱਲਾਂ ਵੀ ਬਹੁਤ ਵਧੀਆ ਕਰਦੇ ਹੋ।
ਪਰਮਾਤ ਵੇਖੋ ਮੈਂ ਕੌਣ ਆ ਹਨਾ, ਪਰਮਾਤਮਾ।
ਦੁਨੀਆਂ ਨੂੰ, ਭਰਾਵਾਂ ਨੂੰ ਚੰਗਾ ਲੱਗਿਆ। ਪਰਮਾਤਮਾ ਬੰਦੇ ਨੂੰ ਵਧਾਉਣ ਵਾਲਾ ਬੰਦਾ ਆਪ ਬਾਈ ਕੋਈ ਨਹੀਂ ਵਧ ਸਕਦਾ।
ਉਹ ਤਾਂ ਗੱਲ ਪਹਿਲਾਂ ਹੀ।
ਹਾਂ, ਪਰਮਾਤਮਾ ਹੱਥ ਡੋਰ ਆ।
ਹਾਂਜੀ, ਜਿਵੇਂ ਰੱਬ ਦੀ ਮਿਹਰ ਹੁੰਦੀ ਹੈ ਕਹਿੰਦੇ ਉਵੇਂ ਸਾਰਾ ਕੁਝ ਹੁੰਦਾ।
ਹਾਂ, ਲੱਖ ਲੱਖ ਹਾਂ ਪਰਮਾਤਮਾ ਦਾ ਬਾਈ ਪਹਿਲਾਂ ਲੱਖ ਲੱਖ ਸ਼ੁਕਰ, ਫਿਰ ਭਰਾਵਾਂ ਦਾ ਜਿਹੜੇ ਇੰਨਾ ਪਿਆਰ ਕਰਦੇ ਆ। ਤੇ ਆਏਂ ਰਵਾਂਗੇ ਬਾਈ ਆਪਾਂ ਲੋਕਾਂ ਦੇ ਨਿਮਾਣੇ ਦਾਸ ਬਣ ਕੇ, ਕਦੇ ਮੈਂ ਨਹੀਂ ਆਉਂਦੀ ਆਪਣੇ 'ਚ।
ਉਹ ਤਾਂ ਗੱਲ ਪਹਿਲਾਂ ਹੀ। ਤੇ ਤੁਸੀਂ ਸਵੇਰ ਤੋਂ ਆਏ ਹੋ ਤਲਵੰਡੀ ਸਾਬੋ ਚ?
ਹਾਂ ਹਾਂ ਬਾਈ, ਅੱਜ ਸਵੇਰ ਦਾ ਇੱਥੇ ਹੀ ਆ।
ਬਹੁਤ ਆਏ ਹੋਣਗੇ ਮਿਲਣ ਵਾਸਤੇ।
ਵਾਧੂ ਬਾਈ, ਉਹ ਤਾਂ ਭਰਾਵਾਂ ਦਾ ਪਿਆਰ ਹੀ ਇੰਨਾ ਆਪਣੇ ਨਾਲ।
ਠੀਕ ਹੈ ਬਾਈ, ਆਪਾਂ ਨੂੰ ਪਹਿਲਾਂ ਪਤਾ ਨਹੀਂ ਲੱਗਿਆ, ਮੈਂ ਤਾਂ ਹੁਣੀ ਦੇਖਿਆ ਤੁਹਾਨੂੰ ਇੱਥੇ।
ਉਹ ਮੈਂ ਵੀ ਇੱਧਰ ਨੂੰ ਥੋੜਾ ਜਿਹਾ ਲੁਕ ਛੁਪ ਕੇ ਜੀ ਆਇਆ ਫਿਰ ਬਾਈ, ਖੇਡ ਵੇਖਣ ਦਾ ਖੇਡ ਵੇਖਣ ਦਾ ਸਵਾਦ ਨਹੀਂ ਆਉਂਦਾ।
ਹੈ ਜੋ ਲੌਸਮੈਂਟ ਹੋਈ ਸੀਗੀ। ਹਾਂ, ਫਿਰ ਲੋਕ ਘੇਰ ਲੈਂਦੇ ਕਹਿੰਦੇ ਹੁੰਦੇ ਨਾ।
ਹਾਂ, ਤੇ ਬਹੁਤ ਵਧੀਆ ਬਾਈ ਉਪਰਾਲਾ ਹਨਾ ਕਮੇਟੀ ਦਾ, ਜਿੰਨੀਆਂ ਵੀ ਪੰਜਾਬ ਬਾਈ ਬਹੁਤ ਵਧੀਆ।
ਚਲੋ ਕੋਈ ਗੱਲ ਨਹੀਂ। ਹਾਂਜੀ, ਤੇ ਤੁਹਾਨੂੰ ਕਿਵੇਂ ਲੱਗਿਆ ਬਈ ਇਹ ਮੇਲਾ?
ਤੀਜਾ ਮੇਲਾ ਬਹੁਤ ਭਰਿਆ ਤੇ ਬਹੁਤ ਵਧੀਆ, ਬਹੁਤ ਵਧੀਆ ਕਮੇਟੀ ਹੈ
ਪਿਛਲੇ ਮੇਲੇ ਤੇ ਆਏ ਸੀ ਜਿਹੜਾ ਪਿਛਲੀ ਵਾਰ ਦੂਜਾ ਮੇਲਾ ਹੋਇਆ ਸੀ?
ਬਾਈ। ਮੈਂ ਮੇਲਾ ਪੰਜਾਬ ਹਰਿਆਣੇ ਰਾਜਸਥਾਨ ਚ ਛੱਡਦਾ ਹੀ ਕੋਈ ਨਹੀਂ ਬਾਈ।
ਠੀਕ, ਉਦੋਂ ਨਾਲੋਂ ਐਤਕੀ ਕੀ ਕਿੰਨਾ ਕੁ ਤੁਹਾਨੂੰ?
ਐਂ ਗੱਲ ਆ, ਹੌਲੀ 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 ਕੋਈ ਵੀ ਚੀਜ਼ ਆ ਉਹਨੇ ਫਿਰ ਵਧਣਾ ਹੀ ਹੁੰਦਾ ਹਨਾ।
ਹਾਂਜੀ,
ਜਿਵੇਂ ਪਹਿਲੇ ਨਾਲੋਂ ਦੂਜਾ ਭਰਿਆ, ਦੂਜੇ ਨਾਲੋਂ ਹੁਣ ਤੀਜਾ ਭਰਿਆ, ਬਸ ਆਈ ਇਹ ਮੇਲਾ ਇੱਕ ਹੌਲੀ ਹੌਲੀ ਇਤਿਹਾਸਕ ਮੇਲਾ ਬਣ ਜੂ।
ਠੀਕ ਹੈ। ਹਾਂਜੀ, ਬਾਕੀ ਗੁਰੂ ਪੀਰਾਂ ਦੀ ਧਰਤੀ ਹੈ ਕਹਿੰਦੇ ਆ, ਮੇਰਾ ਇੱਥੇ ਬਾਕੀ।
ਹਾਂ ਹਾਂ ਬਾਈ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ।
ਠੀਕ, ਤੇ ਕੱਲ ਨੂੰ ਹੋਣੇ ਨਹੀਂ ਤੁਸੀਂ ਨਾ ਇੱਥੇ?
ਨਹੀਂ, ਕੱਲ ਨੂੰ ਬਾਈ ਮੈਂ ਹਨੂੰਮਾਨਗੜ੍ਹ ਆ।
ਠੀਕ ਹੈ ਬਾਈ, ਨਹੀਂ ਤਾਂ ਕੱਲ ਨੂੰ ਪੱਟਾ ਦੌੜਾਂ ਸੀਗੀਆਂ।
ਹਾਂ, ਉਹ ਉੱਥੋਂ ਬਾਈ ਮੈਨੂੰ ਸੱਦਾ ਆਇਆ ਹਨੂੰਮਾਨਗੜ੍ਹੋਂ ਸਪੈਸ਼ਲ, ਕੱਲ ਨੂੰ ਉੱਥੇ।
ਠੀਕ ਹੈ ਬਾਈ, ਠੀਕ, ਓਕੇ ਬਾਈ, ਧੰਨਵਾਦ ਤੁਹਾਡਾ ਜਿਹੜਾ ਇੱਥੇ ਤੁਹਾਨੂੰ Time ਦਿੱਤਾ ਇੰਨਾ।
ਓਕੇ ਬਾਈ, ਕੋਈ thank you. ਹਲੋ, ਪਾਣੀ ਪੀ ਲੈ।
ਬਾਈ ਹੁਣ ਮੇਰੇ
ਤੇ ਇਸ ਤੋਂ ਬਾਅਦ ਵੀ ਨਾਮ ਵੰਡ ਸਮਾਰੋਹ ਹੋਊਗਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇਦੋਂ ਅਗਲਾ। ਆਹ ਭਾਈ ਬਾਈ ਫਸਟ, ਸੈਕੰਡ, ਥਰਡ ਪ੍ਰਾਈਜ਼ ਤੇ ਜਦੋਂ ਨਾਮ ਵੰਡ ਸਮਾਰੋਹ ਹੋਊਗਾ ਤੇ ਤੁਹਾਨੂੰ ਵਿਖਾਵਾਂਗੇ ਆਪਾਂ ਨਾਮ ਵੰਡ ਸਮਾਰੋਹ। ਤੇ ਨਾਲ ਦੀ ਨਾਲ ਟਾਈਮ ਵੀ ਦੱਸਣਗੇ ਵੀ ਕਿਹੜੇ ਘੋੜੇ ਨੇ ਕਿੰਨਾ ਟਾਈਮ ਹਾਸਲ ਕੀਤਾ, ਕਿੰਨੇ ਟਾਈਮ 'ਚ ਪਹੁੰਚਿਆ, ਕਿੰਨੇ ਉਹਨੇ ਫਾਉਲ ਕਰਿਆ, ਕਿਵੇਂ ਸਭ ਕੁਝ ਦੱਸਣਗੇ। ਇਸ ਤੋਂ ਬਾਅਦ ਤੇ ਤੁਹਾਨੂੰ ਵਿਖਾਵਾਂਗੇ। ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ।
ਬਾਬਾ ਜਾਨਕ ਸਿੰਘ ਜੀ ਕਿੱਥੇ ਨੇ ਜੀ? ਸਟੇਜ ਦੇ ਨੇੜੇ ਆਉਣ।
ਆਪਦੇ ਘੋੜੇ ਤੇ ਕਈ ਵਾਰ ਪੈਰਾਂ ਦੀ ਬਿਮਾਰੀ ਬਹੁਤ ਲੱਛਣ ਪਹਿਲਾਂ ਦੱਸਦੀ ਹੈ, ਗੱਲ ਕਰ ਆਪਣੇ ਤੋਂ ਧਿਆਨ ਨਹੀਂ ਰੱਖਿਆ ਜਾਂਦਾ। ਪਲੀਜ਼ ਬੇਨਤੀ ਹੈ, ਤੁਸੀਂ ਉਹਦੇ ਸਾਨੂੰ ਸੁਝਾਅ ਜ਼ਰੂਰ ਦੱਸੋ। ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੇ ਕਹੇ ਤੋਂ ਸਾਡੇ ਮੇਲੇ ਲਈ ਦੋ ਦਿਨ ਕੱਢੇ, ਤੁਹਾਡਾ ਬਹੁਤ ਵੱਡਾ ਰੁਝੇਵਾਂ ਹੈ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਦੋ ਸ਼ਬਦ ਜ਼ਰੂਰ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਘੋੜੇ ਪਿਆਰ ਪ੍ਰੇਮੀਆਂ ਨੂੰ ਇੱਕ ਮੈਂ ਗੱਲ ਕਹਿਣਾ ਚਾਹਾਂ ਬਈ ਜਦੋਂ ਮੇਰੇ ਕੋਲ ਕੇਸ ਉਦੋਂ ਆਉਂਦਾ ਜਦੋਂ ਬਾਹਲਾ ਸੀਰੀਅਸ ਹੋ ਜਾਂਦਾ। ਅਸਲ ਵਿੱਚ ਘੋੜਾ ਛੇ ਮਹੀਨੇ, ਤਿੰਨ ਮਹੀਨੇ, ਪੰਦਰਾਂ ਦਿਨ ਪਹਿਲਾਂ ਸਿੰਪਟਮ ਦੇਣ ਲੱਗ ਜਾਂਦਾ। ਜ਼ਿਆਦਾਤਰ ਘੋੜਾ ਆਪਣੀ ਖੁਰਾਕ ਨਾਲ, ਟੀਕੇ ਗਲਤ ਲਾਉਣ ਨਾਲ, ਕਸਰਤ ਗਲਤ ਦੇਣ ਨਾਲ, ਪੈਰ ਗਲਤ ਬਣਾਉਣ ਨਾਲ ਤੇ ਜਿਵੇਂ ਜੇ ਰਜਾ ਨਹੀਂ ਛੱਡਦੀ ਘੋੜੀ, ਉਹਦੇ ਨਾਲ ਵੀ ਇਹ ਬਿਮਾਰੀ ਆ ਜਾਂਦੀ ਆ। ਤੇ ਮੇਰਾ ਭਰਾਵਾਂ ਨੂੰ ਇਹ ਕਹਿਣਾ ਵਾ ਵੀ ਆਪਣੀ ਨਸਲ ਤੇ ਫਸਲ ਬੜੇ ਟਾਈਮ ਨਾਲ ਸਾਂਭੋ ਤੇ ਇਹਨਾਂ ਨੂੰ ਐ ਨਾ ਹੋਵੇ ਵੀ ਅਣਜਾਣ ਫੈਰੀਅਰ ਅਤੇ ਅਣਜਾਣ ਡਾਕਟਰ ਤੁਹਾਨੂੰ ਮਿਸਗਾਈਡ ਕਰਕੇ ਤੁਹਾਡਾ ਕੋਲ ਜਾਨਵਰ ਖਰਾਬ ਕਰ ਸਕਦਾ। ਸੋ ਮੇਰਾ ਵੀਰਾਂ ਨੂੰ ਬਸ ਇਹੀ ਕਹਿਣਾ ਵਾ ਵੀ ਆਪ ਜੇ ਤੁਸੀਂ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋ, ਕਿਸੇ ਅਣਜਾਣ ਬੰਦੇ ਦੀ ਸਲਾਹ ਲੈਣ ਦੀ ਬਜਾਏ ਤੇ ਸਰਜਰੀ ਕਰਾਉਣ ਦੀ ਬਜਾਏ ਉਦੋਂ ਪਹਿਲਾਂ ਆਪਣੇ ਜਾਨਵਰ ਦੀ WhatsApp ਤੇ ਫੋਟੋ ਪਾ ਕੇ ਮੈਨੂੰ ਦਿਖਾ ਦਿਓ ਤੇ ਆਪਣਾ ਜਾਨਵਰ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਅਸੀਂ ਲਾਈਵ ਕਰਨਾ ਨਾਮਾਂ ਦੀ ਵੰਡ।
ਟਾਈਮ ਟੇਬਲ ਬਣ ਰਿਹਾ ਜੀ, ਟਾਈਮ ਟੇਬਲ ਬਣ ਰਿਹਾ ਸਾਰਿਆਂ ਦਾ, ਉਸ ਤੋਂ ਬਾਅਦ ਕਰਦੇ ਹਾਂ ਜੀ।
ਬਣ ਰਿਹਾ ਬਾ ਪੰਜ ਮਿੰਟਾਂ 'ਚ।
ਬਾਬਾ ਜੀ ਤਹਿ ਦਿਲੋਂ ਧੰਨਵਾਦ। ਮੈਂ ਕੋਈ ਦੱਸਣ ਚ ਲੇਟ ਨਹੀਂ ਕਰਦਾ, ਜੇ ਮੇਰੇ ਘੋੜੇ ਦਾ ਰਾਜ ਰੂਪ ਵਾਪਸ ਮੇਰੀ ਝੋਲੀ 'ਚ ਪਿਆ ਤਾਂ ਉਹ ਬਾਬਾ ਜੰਗ ਸਿੰਘ ਦੀ ਮਿਹਰਬਾਨੀ ਨਾਲ ਪਿਆ, ਕਿਉਂਕਿ ਮੇਰੇ ਘੋੜੇ ਦਾ ਇੱਕ ਪੈਰ ਜਮਾ ਲੈ ਗਿਆ ਸੀਗਾ ਤੇ ਉਹ ਵਾਪਸ ਘੋੜੇ ਨੂੰ ਕਾਇਮ ਕਰਨ ਕਰਨ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਬਾਬਾ ਜੰਗ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਟਾਈਮ ਸਿਰ ਟਾਈਮ ਸਿਰ ਆ ਕੇ ਸਾਡੇ ਘੋੜੇ ਦਾ ਨਹੁੰ ਬਣਾ ਕੇ ਉਹਨੂੰ ਵਾਪਸ ਉਸ ਨਹੁੰ ਦੀ ਸ਼ੇਪ ਦਿੱਤੀ। ਮੈਂ ਵੀ ਆਪ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਬਾਬਾ ਜੀ ਦਾ, ਬਹੁਤ ਬਹੁਤ ਧੰਨਵਾਦ।
ਜਾਇਓ ਨਾ, ਰੌਣਕਾਂ ਤੁਹਾਡੇ ਨਾਲ ਹੀ ਨੇ। ਜੇ ਤੁਸੀਂ ਵਾਗੇ ਤਾਂ ਰੌਣਕਾਂ ਨਾਲ ਹੀ ਚੱਲੀਆਂ ਜਾਂਦੀਆਂ ਤੇ ਬੰਦਿਆਂ ਤੇ ਰੂਹਾਂ ਦੇ ਨਾਲ ਹੀ ਰੌਣਕਾਂ ਹੁੰਦੀਆਂ ਨੇ।
ਇਹ ਦਾਰੂ ਪੀਤੀ ਤੇ ਪੀਂਦੇ ਵਾਲੇ ਦੇਖੇ ਤੇ ਆਪੋ ਆਪਣਾ ਦੋਸਤੋ ਢੰਗ ਹੁੰਦਾ, ਤੇ ਪੈਸੇ ਵਾਲਿਆਂ ਨੂੰ ਚੜ੍ਹਦੀ ਨਹੀਂ ਦਾਰੂ, ਚੜ੍ਹਦੀ ਨੂੰ ਜਿਹੜਾ ਨੰਗ ਮਲੰਗ ਹੁੰਦਾ। ਤੇ ਵਿੱਚ ਖੁਸ਼ੀ ਦੇ ਪੀਂਦੇ ਮੈਂ ਬਹੁਤ ਦੇਖੇ, ਤੇ ਪੀਂਦਾ ਉਹ ਵੀ ਘਰੋਂ ਜੋ ਤੰਗ ਹੁੰਦਾ। ਕਈ ਪੀ ਕੇ ਰੰਗ ਰੂਪ ਗਵਾ ਲੈਂਦੇ, ਤੇ ਕਈਆਂ ਦਾ ਪੀ ਕੇ ਸਿਉ ਵਰਗਾ ਰੰਗ ਹੁੰਦਾ। ਉਹ ਮੱਖਣ ਬਰਾੜ ਜੇ ਲਿਖਦਾ ਤਾਂ ਲਿਖੀ ਜਾਵੇ, ਤੇ ਠੇਕੇ ਮੂੰਹ ਦੀ ਸਾਥੋਂ ਨਹੀਂ ਲੰਘ ਹੁੰਦਾ। ਤੇ ਮੱਖਣ ਬਰਾੜ ਜੇ ਲਿਖਦਾ ਤਾਂ ਲਿਖੀ ਜਾਵੇ, ਠੇਕੇ ਮੂੰਹ ਦੀ ਸਾਥੋਂ ਨਹੀਂ ਲੰਘ ਹੁੰਦਾ।
ਬਾਈ ਕੁਛ ਕਰ ਰਹੇ ਆ ਜੀ? ਫਸਟ ਆ ਚਾਹੇ ਫਸਟ ਫਸਟ।
ਪਹਿਲੇ, ਦੂਜੇ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ। ਨਹੀਂ, ਇਹ ਕਿਹੜੀ ਹੋ ਸੀਰੀਅਲ ਵਾਸਤੇ
ਬਾਈ ਨਾਮ ਵੰਡ ਸਮਾਰੋਹ ਸ਼ੁਰੂ ਆ ਹੁਣ।
ਕੋਠਾ ਸ਼ਿਕਾਇਤ ਗਿਆ ਪੈਰੂ ਜ਼ੀਰੋ ਨੌਂ ਸਾਬੀ ਕਪੂਰ ਪਿੰਡ।
ਤਿੰਨ ਨੰਬਰ ਤੇ
ਕਰਨ ਚੱਠਾ ਗੋਲਡੀ ਇੱਕ ਸਤਾਰਾਂ ਅਠਾਈ। ਚਾਰ ਨੰਬਰ ਤੇ ਇੱਕ ਸਤਾਰਾਂ ਸੰਤਾਲੀ ਗੋਪੀ ਬਾਗਾਪੁਰ ਬੈਸ ਸਟੱਡ ਫਾਰਮ।
ਹੋ ਜਾਓ ਤੁਸੀਂ ਇੱਧਰ ਆ ਜਾਓ ਉਹਨਾਂ ਨਾਲ ਪ੍ਰਧਾਨ ਜੀ।
ਪੰਜ ਨੰਬਰ ਤੇ ਸੰਨੀ ਸਲਾਰ ਇੱਕ ਸਤਾਰਾਂ ਅਠੱਤਰ।
ਥੋੜਾ ਗੋਪੀ ਜੀ ਆਏ ਹੋ ਜਾਓ, ਹੋ ਜਾਓ ਆਏ। ਆ ਤੇਰਾ ਕਰ ਲੋ ਬੱਟਾ।
ਛੇ ਨੰਬਰ ਤੇ ਇੱਕ ਅਠਾਰਾਂ ਅਠਾਈ ਪਹਿਲਵਾਨ ਕਰਨ ਚੱਠਾ। ਸੱਤ ਨੰਬਰ ਤੇ ਇੱਕ ਉੱਨੀ ਤਰਤਾਲੀ ਮਨੂ ਸੇਖੋਂ। ਅੱਠ ਨੰਬਰ ਤੇ ਇੱਕ ਉੱਨੀ ਉਨਾਹਠ ਸੁਖਵੀਰ ਚੱਠਾ, ਰਾਜ ਅਕਲੀਆ ਤਲਵੰਡੀ। ਨੌ ਨੰਬਰ ਤੇ ਇੱਕ ਬਾਈ ਪਝੱਤਰ ਨਿਹਾਲ ਸਿੰਘ ਕਪੂਰ। ਦਸ ਨੰਬਰ ਤੇ ਇੱਕ ਬਾਈ ਤਿਰਾਸੀ ਰਮਨਾ ਦੁੱਲੇ ਕੇ ਤਲਵੰਡੀ ਸਾਬੋ ਕੀ। ਗਿਆਰਾਂ ਨੰਬਰ ਤੇ ਮਨੂ ਸੇਖੋਂ ਇੱਕ ਤੇਈ ਅਠੱਤਰ। ਇਹਦੇ ਵਿੱਚ ਜੇ ਕਿਸੇ ਦਾ ਟਾਈਮ ਨਹੀਂ ਬੋਲਿਆ ਗਿਆ, ਦੋ ਮਿੰਟ ਦਾ ਟਾਈਮ ਇਹਨੇ ਹੀ ਰਿਜ਼ਲਟ ਫਾਈਨਲ ਕਰ ਦੇਣਾ, ਸਾਡੇ ਕੋਲੋਂ ਕਲੀਅਰ ਆ। ਜੇ ਲਿਖਣ ਕਰੀਏ ਕੋਈ ਸਾਡੇ ਕੋਲ ਨਾਂ ਰਹਿ ਗਿਆ ਹੋਵੇ, ਹੁਣ ਦੱਸ ਸਕਦੇ ਹੋ, ਨਾਮ ਵੰਡੇ ਤੋਂ ਕੋਈ ਸੁਣਵਾਈ ਨਹੀਂ। ਜਿੰਨਾ ਟਾਈਮ ਅਸੀਂ ਸਨਮਾਨਿਤ ਕਰਦੇ ਉਹਨਾਂ ਟਾਈਮ ਆ ਕੇ ਤੁਹਾਡੀ ਸੁਣਵਾਈ ਆ, ਬਾਅਦ ਚ ਕੋਈ ਸੁਣਵਾਈ ਨਹੀਂ।
ਉਹਨੂੰ ਸੁਸਾਇਟੀ ਵੱਲੋਂ ਸਟੇਜ ਤੇ ਬੁਲਾਇਆ ਜਾਂਦਾ ਤੇ ਆਪਦਾ ਸਨਮਾਨ।
ਬਾਬਾ ਜੀ, ਆ ਲਾਈਨ ਜੀ ਬਣਾ ਲਓ ਮਾੜੀ ਜਿਹੀ। ਕਿਵੇਂ?
ਜਿਹੜੇ ਵੀਰਾਂ ਨੇ ਆਪਣਾ ਸਹਿਯੋਗ ਦਿੱਤਾ, ਉਹਨਾਂ ਨੂੰ ਸਨਮਾਨ ਕਰੀਏ। ਸ- ਸਾਰੀ ਸੁਸਾਇਟੀ ਸਾਰੀ ਸੁਸਾਇਟੀ ਮਾਂ ਨਾ ਸੋਚੋ, ਸੁਸਾਇਟੀ ਦਾ ਵੱਲੋਂ ਸਾਰਿਆਂ ਨੂੰ ਪਤਾ ਹੈ, ਜਿਨ੍ਹਾਂ ਬੰਦਿਆਂ ਨੇ ਇੱਥੇ ਮਿਹਨਤ ਕਰੀ ਹੈ ਉਹ ਸਾਰੇ ਇੱਥੇ ਆ ਜਾਣ, ਉਹੀ ਸਨਮਾਨ ਕਰਨ। ਧੰਨਵਾਦ ਜੀ।
ਤੁਸੀਂ ਪਿੱਛੇ ਹੋ ਜਾਓ, ਫਿਰ ਸਾਰੇ ਆ ਜਾਣਗੇ। ਬਈ ਪਿੱਛੇ ਹੋ ਜਾਓ।
ਬਾਈ ਗੋਪੀ ਜੀ, ਤੁਸੀਂ ਕਹਾ
ਕੋਈ ਨਹੀਂ, ਕੋਈ ਨਹੀਂ, ਆਉਂਦੇ ਆਉਂਦੇ।
ਗੋਪੀ ਜੀ, ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੇ ਛੋਟੇ ਜਿਹੇ ਮੈਸੇਜ ਤੇ ਆਪਦੇ ਸੋਸ਼ਲ ਮੀਡੀਆ ਤੇ ਸਟੋਰੀਆਂ ਪਾਈਆਂ ਤੇ ਅੱਜ ਤੁਸੀਂ ਆਪਦਾ ਸਮਾਂ ਕੱਢ ਕੇ ਇੱਥੇ ਲਾਈਵ ਦਿਖਾਇਆ, ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਬਾਈ ਏਕੇਟੀਵੀ ਵਾਲੇ ਬਾਈ ਜੀ, ਉਹ ਵੀ ਬਹੁਤ ਬਹੁਤ ਧੰਨਵਾਦ। ਉਹ ਸਪੈਸ਼ਲ ਤੌਰ ਤੇ, ਕਿਉਂਕਿ ਜਦੋਂ ਵੀ ਉਹਨਾਂ ਨੂੰ ਬੁਲਾਇਆ ਉਹ ਸਾਡੇ ਸੱਦੇ ਤੇ ਇੱਥੇ ਪਹਿਲੇ ਦਿਨ ਤੋਂ ਹੀ ਹਾਜ਼ਰੀ ਭਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਜੀ ਜੇ ਨੇੜੇ ਆ ਤਾਂ ਜ਼ਰੂਰ ਆਉਣ। ਤੇ ਬਾਈ ਜੀ ਬੇਅੰਤ ਤੁੱਲੇਵਾਲ, ਜਿਨ੍ਹਾਂ ਨੇ ਸਾਡੇ ਕਹਿਣ ਤੇ ਇਹ ਸਾਨੂੰ ਸਟੋਰੀਆਂ ਆਪਦੇ ਫੇਸਬੁੱਕ ਚੈਨਲ ਤੇ ਪਾਈਆਂ, ਤਹਿ ਦਿਲੋਂ ਧੰਨਵਾਦ। ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਤਲਵੰਡੀ ਸਾਬੋ ਤੋਂ ਸਾਡਾ ਵੀਰ ਘਾਰੂ, ਜਿਨ੍ਹਾਂ ਨੇ ਸਾਨੂੰ ਸਾਡੇ ਸੁਸਾਇਟੀ ਦੇ ਤਾਂ ਮੈਂਬਰ ਹੀ ਨੇ, ਕਿਉਂਕਿ ਤਲਵੰਡੀ ਸਾਬੋ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਹੈ, ਉਹ ਵੀ ਗਾਹਾਂ ਆਉਣ ਤੇ ਆਪਦਾ ਸਨਮਾਨ ਲੈਣ। ਅਮਰਤ ਬਾਈ ਜੀ ਜਿੱਥੇ ਹੈਗੇ ਉਹ ਵੀ ਆਵਾਜ਼ ਸੁਣਦੇ ਹੋਣ ਤੇ ਆਉਣ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ, ਤਲਵੰਡੀ ਸਾਬੋ ਦੀ ਲੋਕਲ ਪ੍ਰੈਸ ਜਿਨ੍ਹਾਂ ਨੇ ਕੱਲ ਵੀ ਸਾਡਾ ਸਾਥ ਦਿੱਤਾ ਤੇ ਅੱਜ ਵੀ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਫੋਟੋਆਂ ਭੇਜ ਦਿਓ, ਤੇ ਕੱਲ ਨੂੰ ਉਹ ਸਪੈਸ਼ਲ ਤੌਰ ਤੇ ਫੇਰ ਆਉਣਗੇ ਇੱਥੇ। ਤੇ ਮਨੀਸ਼ ਰਾਜੂ ਪੱਤਰਕਾਰ ਜੀ ਦਾ, ਜਗਦੀਪ ਗਿੱਲ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਗਦੀਪ ਗਿੱਲ ਜੀ ਦਾ ਵੀ ਧੰਨਵਾਦ, ਜਿਨ੍ਹਾਂ ਨੇ
ਓਏ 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 ਬੱਚੇ।
ਤੁਸੀਂ ਭੇਜ ਦਿਓ
ਸਾਡੇ।
ਇਸ ਕਮੇਟੀ ਤੇ ਬਹੁਤ ਸੋਹਣੀ ਕਵਿਤਾ ਲਿਖੀ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ।
ਭੇਜ ਦਾਂ ਭੇਜ।
ਬਾਈ ਮਨੀਸ਼ ਦਾ, ਰਾਜੂ ਜੀ ਦਾ, ਅੰਮ੍ਰਿਤ ਬਾਈ ਜੀ ਗੁਰਦਾਸਪੁਰ ਦੇ ਹੋਣ, ਉਹ ਵੀ ਆ ਜਾਣ।
ਤੇ ਤੂੰ ਫੋਟੋ ਹੀ ਖਿੱਚ ਰਹੀ ਹੈ ਕਿ ਲਾਈਵ ਕਰਦਾ?
ਤੇ ਬਾਬਾ ਜੰਗ ਸਿੰਘ ਜੀ, ਬਾਬਾ ਜੰਗ ਸਿੰਘ ਜੀ ਵੀ ਤੁਸੀਂ ਵੀ ਸਟੇਜ ਤੇ ਆਓ ਇੱਕ ਵਾਰ।
ਲਓ ਲਓ ਲਓ।
ਵਿੱਕੀ ਨੂੰ ਮੌਕੇ ਤੇ ਕਹਿੰਦੇ ਤੈਨੂੰ ਠੰਡ ਉਤਰੇ। ਕਿੱਧਰ ਗਿਆ ਉਹ?
ਬਾਬਾ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਐਡੇ ਕੀਮਤੀ ਸਮੇਂ ਚੋਂ ਸਾਡਾ ਇੱਥੇ ਕਮੇਟੀ ਦੇ ਕਹੇ ਤੋਂ ਆਏ, ਬਹੁਤ ਬਹੁਤ ਧੰਨਵਾਦ।
ਕਿੱਥੇ ਤੱਕ ਕੋਈ ਆਏ ਜਾਨਵਰ? ਨਹੀਂ, ਐਤਕੀ ਨਹੀਂ। ਹਾਂਜੀ ਵਾਹਿਗੁਰੂ।
ਬਾਈ ਜੀ, ਮਾਸਟਰ ਜੀ, ਤੁਸੀਂ ਵੀ ਆਓ। ਅੱਜ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਾਰਾ ਦਿਨ ਆ ਦਿਓ ਜੀ ਫੋਟੋ ਲੈ ਕੇ ਸਨਮਾਨ ਕਰਕੇ। ਕੱਲ ਨੂੰ ਅੱਧੇ ਦਿਨ ਤੋਂ ਡਿਊਟੀ ਲਈ ਹੈ।
ਬਾਈ, ਤੇਰੇ ਪੇਜ ਦਾ ਨਾਂ ਕੀ ਆ?
ਮਾਸਟਰ ਜੀ ਕਹਿੰਦੇ ਘਰੇ ਮੈਨੂੰ ਹਾਜ਼ਰੀ ਲਾ ਕੇ ਆਉਣੀ ਪਊ।
Sandhu Talwandi Sabo.
ਹਾਂਜੀ ਮਾਸਟਰ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਅੱਜ ਸਾਨੂੰ ਇੰਨੇ ਚੰਗੇ ਸ਼ੇਅਰ ਤੇ ਸਾਰਾ ਦਿਨ ਸਾਡੀ ਸੁਸਾਇਟੀ ਦੀ ਮਦਦ ਕੀਤੀ। ਸਾਰਿਆਂ ਨੂੰ ਬੇਨਤੀ ਕਰਦੇ ਆ ਬਾਈ ਜੀ, ਐ ਵੱਡਾ ਦਿਲ ਕਰਕੇ ਆਪਦੀਆਂ ਡਿਊਟੀਆਂ ਆਪ ਸਾਂਭਿਆ ਕਰੋ। ਬਹੁਤ ਬਹੁਤ ਧੰਨਵਾਦ ਬਾਈ ਘਾਰੂ ਜੀ, ਤੁਸੀਂ ਠੀਕ ਹੈ ਜੀ, ਓਕੇ, ਧੰਨਵਾਦ।
ਤੂੰ ਐਂ ਕਰੀ, ਅਹ, ਤੇਰੇ ਕੋਲੇ ਫੇਰ ਕਿਸੇ ਦਿਨ ਬੈਠਾਂਗੇ, ਤੂੰ ਉੱਥੇ ਚੌਂਕ 'ਚ ਆ ਜੀ, ਅਸੀਂ ਹਜੇ ਇੱਥੇ ਆ।